ਤਿੰਨ ਬੱਚੇ ਆ।
ਹਾਂਜੀ।
ਇਹਦਾ ਬਾਪ ਵੀ ਚਲਿਆ ਗਿਆ, ਬਾਬਾ ਵੀ ਚਲਿਆ ਗਿਆ।
ਹਾਂਜੀ।
ਤੇ ਇਸ ਤਰ੍ਹਾਂ ਹੀ ਹਾਲਾਤ ਮਾੜੇ ਆ ਘਰ ਦੇ।
ਅੱਛਾ ਜੀ।
ਇਸ ਤਰ੍ਹਾਂ ਹੀ ਟਾਈਮ ਪਾਸ ਕਰਦੇ ਆ। ਮੈਂ ਤੇ ਵੀ ਇਹਨਾਂ ਦੇ ਬੱਚੇ ਬੁੱਚੇ ਸਾਂਭਦੀ ਆ, ਇਹ ਕੰਮ ਤੇ ਚਲੇ ਜਾਂਦੀਆਂ।
ਅੱਛਾ ਜੀ।
ਕੰਮ ਤੋਂ ਕਦੀ ਕਿਸੇ ਕੋ 100 ਰੁਪਈਆ ਫੜ ਘਰ ਵਾਸਤੇ, ਕਦੀ ਕਿਸੇ ਕੋ ਫੜ।
ਹਾਂਜੀ।
ਉਹ ਮਤਲਬ ਸੱਤਾਂ ਘਰਾਂ ਦੇ ਪੈਸੇ ਇਸ ਤਰ੍ਹਾਂ ਖਤਮ ਹੋ ਜਾਂਦੇ, 100-100 ਰੋਜ਼ ਲਿਆਉਣਾ।
ਮਾਤਾ ਜੀ, ਸਰਕਾਰ ਵੀ ਕਹਿੰਦੀ ਅਸੀਂ ਬੜੀਆਂ ਸਹੂਲਤਾਂ ਦਿੰਦੇ ਹਾਂ ਗਰੀਬਾਂ ਨੂੰ, ਕੋਈ ਤੁਹਾਨੂੰ ਮਿਲ ਰਹੀ?
ਨਾ।
ਅੱਛਾ ਜੀ।
ਕੋਈ ਨਹੀਂ ਮਿਲਦੀ।
ਸਾਨੂੰ ਤਾਂ ਕਣਕ ਵੀ ਨਹੀਂ ਮਿਲਦੀ।
ਕਣਕ ਵੀ ਸਾਡੀ ਬੰਦ ਕੀਤੀ ਹੈ।
ਅੱਛਾ। ਮਾਤਾ ਜੀ, ਧੀ ਦਾ ਘਰ ਦੇ ਵਿੱਚ ਪੋਤਰੀ ਦਾ ਵਿਆਹ ਹੈ।
ਹਾਂਜੀ।
ਤੇ ਤੁਹਾਨੂੰ ਲੱਗ ਰਿਹਾ ਹੋਣਾ ਕਿ ਜਿਵੇਂ ਹੁਣ ਜੇਕਰ ਵਾਕਈ ਮੇਰਾ ਪੁੱਤਰ ਅੱਜ ਹੁੰਦਾ ਤੇ ਹੋ ਸਕਦਾ ਸੀ ਇਹਨੂੰ ਦਾਨ ਮੰਗਣ ਦੀ ਲੋੜ ਹੀ ਨਾ ਪਏ।
ਆਵੇ ਮੇਰੇ ਪੁੱਤਰ ਖਲੋਤੇ ਦੋਵੇਂ, ਆਪੇ ਕਰਨਗੇ।
ਕਿਆ ਬਾਤ, ਕਿਆ
ਹੁਣ ਮੇਰੇ ਕੋਲ ਆ ਗਏ, ਆਪੇ ਕਰਨਗੇ ਇਹਨਾਂ ਕਰਨਾ।
ਬਾਤ। ਮਾਤਾ ਜੀ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਵੇਖ ਰਹੇ ਨੇ, ਸੁਣ ਰਹੇ ਨੇ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੈਲਪ ਦੇ ਲਈ?
ਅਸੀਂ ਇਹੋ ਚਾਹੁੰਦੇ ਵੀ ਸਾਡੇ ਵੀਰ ਸਾਡੇ ਨਾਲ ਮਦਦ ਕਰ ਗਏ ਆ।
ਅੱਛਾ ਜੀ।
ਇਹੋ ਚਾਹੁੰਦੇ ਆ ਵੀ ਸਾਡੇ ਨਾਲ ਮਦਦ ਕੀਤੀ ਹੈ ਸਾਡੇ ਵੀਰਾਂ ਨੇ।
ਕੋਈ ਅੱਛਾ ਅੱਛਾ ਜੀ। ਕੋਈ ਵਿਆਹ ਵਾਸਤੇ ਕੋਈ ਦਾਨੀ ਸੱਜਣ ਜੇ ਕੋਈ ਤੁਹਾਡੀ ਬਾਂਹ ਫੜੇ ਤਾਂ ਜੋ ਇਹ ਵਿਆਹ ਹੋ ਸਕੇ, ਤੁਸੀਂ ਇਹਦੇ ਲਈ ਜਿੰਨੇ ਵੀ ਦਾਨੀ ਸੱਜਣ ਉਹਨਾਂ ਨੂੰ ਕਹਿ ਸਕਦੇ ਹੋ?
ਕਹਿ ਸਕਦੇ ਹਾਂ ਜੀ, ਕਹਿ ਸਕਦੇ ਹਾਂ।
ਹਾਂਜੀ, ਠੀਕ ਹੈ। ਤੁਸੀਂ ਵੇਖ ਸਕਦੇ ਮਾਤਾ ਜੀ, ਹੱਥ ਨੂੰ ਕੀ ਗੱਲ ਹੋਈ ਜੀ?
ਹੱਥ ਇੱਕ ਮਸ਼ੀਨ 'ਚ ਆ ਗਿਆ।
ਦਿਖਾਇਓ, ਦਿਖਾਇਓ। ਤੁਸੀਂ ਵੇਖ ਸਕਦੇ ਜੇ ਕਿ ਦੋਸਤੋ, ਬਜ਼ੁਰਗ ਮਾਤਾ ਦਾ ਹੱਥ ਹੈ, ਜਿਨ੍ਹਾਂ ਦੀ ਪੋਤੀ ਦਾ ਵਿਆਹ ਹੈ ਤੇ ਉਹ ਜਦੋਂ ਕੰਮ ਤੇ ਚੱਲ ਜਾਂਦੀਆਂ ਨੇ ਮਾਵਾਂ ਧੀਆਂ ਤੇ ਉਹਨਾਂ ਨੂੰ ਸਾਂਭਦੇ ਹੋ ਮਾਤਾ ਜੀ ਤੁਸੀਂ?
ਹਾਂਜੀ, ਸਾਂਭਦੇ, ਬੱਚੇ ਸਾਂਭਦੇ ਆ ਛੋਟੇ।
ਮਾਤਾ ਜੀ, ਤੁਹਾਡੇ ਕਿੰਨੇ ਪੁੱਤਰ ਸੀ?
ਸਾਡੇ ਤਿੰਨ ਪੁੱਤਰ ਹੀ, ਤਿੰਨੇ ਹੀ ਅੱਗੇ ਪਿਛੜੀ ਚਲੇ ਗਏ।
ਤਿੰਨੇ ਪੁੱਤਰਾਂ ਦੀ ਡੈਥ ਹੋ ਗਈ?
ਆਹੋ, ਉਹਨਾਂ ਦੀ ਹੋਈ, ਉਹਦੀ ਵੀ ਹੋਈ ਆ, ਸਾਡੀ ਵੀ, ਇਹਦੀ ਵੀ ਹੋਈ ਆ।
ਅੱਛਾ ਜੀ। ਅੱਛਾ ਜੀ। ਤੁਸੀਂ ਵੇਖ ਸਕਦੇ ਹੋ ਕਿ ਭਾਵੁਕ ਨੇ ਬਜ਼ੁਰਗ ਮਾਤਾ ਜੀ।